ਓ ਬਹੁਤੀ ਦੁਨੀਆ ਹੋਈ ਠੱਗਾਂ ਦੀ ਓਏ, ਇੱਕ ਦੂਜੇ ਨੂੰ ਠੱਗਦੇ ਲੋਕੀ। ਵਿੱਚੋਂ ਜ਼ਹਿਰੀ ਸੱਪ ਬੜੇ ਨੇ ਓਏ, ਉੱਤੋਂ ਸਾਊ ਲੱਗਦੇ ਲੋਕੀ। ਆਪਣਿਆਂ ਨੂੰ ਹੀ ਠੱਗੀ ਜਾਂਦੇ, ਉਹ ਠੱਗ ਕੇ ਚਤਰ ਕਹਾਉਂਦੇ ਆ। ਨਾ ਵਿਗਾੜੋ, ਸਾਂਭ ਲੋ ਰਿਸ਼ਤੇ ਓਏ, ਆਪਣੇ ਹੀ ਕੰਮ ਆਉਂਦੇ ਆ। ਨਾ ਵਿਗਾੜੋ, ਸਾਂਭ ਲੋ ਰਿਸ਼ਤੇ ਓਏ, ਆਪਣੇ ਹੀ ਕੰਮ ਆਉਂਦੇ ਆ। ਚਿੱਟੇ ਕਫਨ ਨੂੰ ਜੇਬ ਨਾ ਲੱਗਦੀ ਓਏ, ਜਾਣਦਾ ਗਾ ਜੱਗ ਸਾਰਾ। ਭਾਈ ਭਾਈ ਦਾ ਵੈਰੀ ਬਣਿਆ ਓਏ, ਪੈਸਾ ਹੋ ਗਿਆ ਪਿਆਰਾ। ਰੋਟੀ ਖਾਂਦੇ ਨੂੰ ਕੋਈ ਨਾ ਜਰਦਾ ਓਏ, ਬਸ ਲੋਕੀ ਉਂਗਲਾਂ ਲਾਉਂਦੇ ਆ। ਨਾ ਵਿਗਾੜੋ, ਸਾਂਭ ਲੋ ਰਿਸ਼ਤੇ ਓਏ, ਆਪਣੇ ਹੀ ਕੰਮ ਆਉਂਦੇ ਆ। ਦੋ ਭਾਈਆਂ ਨੇ ਉਮਰ ਗਵਾ ਲਈ ਓਏ ਦੋ ਮਰਲਿਆਂ ਦੇ ਪਿੱਛੇ। ਖਾ ਗਈ ਲੁੱਟ ਕਚਹਿਰੀ ਦੋਨਾਂ ਨੂੰ ਓਏ, ਅੰਤ ਤੱਕ ਨਾ ਸਿੱਖੇ। ਮਰਨੋਂ ਮਰ ਗਏ ਦੋਨੋਂ ਲੜਦੇ ਓਏ, ਅੱਜ ਵੀ ਜੱਜ ਬੁਲਾਉਂਦੇ ਆ। ਓਏ ਅੱਜ ਵੀ ਜੱਜ ਬੁਲਾਉਂਦੇ ਆ। ਨਾ ਵਿਗਾੜੋ, ਸਾਂਭ ਲੋ ਰਿਸ਼ਤੇ ਓਏ, ਆਪਣੇ ਹੀ ਕੰਮ ਆਉਂਦੇ ਆ। ਮਾਂ ਬਾਪ ਨਾਲੇ ਭੈਣ ਭਾਈ ਓਏ, ਨਾਲੇ ਚਾਚੇ ਤਾਏ। ਓ ਮੁੜ ਕੇ ਰੂਹ ਨੂੰ ਰੂਹ ਨਾ ਲੱਭਣੀ ਓਏ, ਕਰਮਾਂ ਨਾਲ ਥਿਆਏ। ਸਭ ਕੁਝ ਇੱਥੇ ਰਹਿ ਜੂ LAKHI ਓਏ, ਵਿਛੜੇ ਕਦੋਂ ਥਿਆਉਂਦੇ ਆ। ਨਾ ਵਿਗਾੜੋ, ਸਾਂਭ ਲੋ ਰਿਸ਼ਤੇ ਓਏ, ਆਪਣੇ ਹੀ ਕੰਮ ਆਉਂਦੇ ਆ। ਨਾ ਵਿਗਾੜੋ, ਸਾਂਭ ਲੋ ਰਿਸ਼ਤੇ ਓਏ, ਅੰਤ ਆਪਣੇ ਹੀ ਕੰਮ ਆਉਂਦੇ ਆ।